ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰੂ ਨਾਨਕ ਨਾਮ ਲੇਵਾ ਗੁਰਸਿੱਖ ਸੰਗਤਾਂ ਅਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਚਰਨਾਂ 'ਚ ਬੇਨਤਾ ਹੈ ਕਿ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਚਲਾਈ ਦੁਸ਼ਹਿਰੇ ਮਹਾਤਮ ਦੀ ਮਰਿਆਦਾ ਇਸ ਵਾਰੀ ਵੀ ਗੁਰੂ ਕੇ ਸਿੰਘ ਥਾਂੋਂ ਥਾਈਂ ਕਰ ਰਹੇ ਨੇ। ਅੱਜ ਰਾਜਪੁਰੇ ਵਿਖੇ ਸੰਗਤਾਂ ਜਾਪ ਕਰਕੇ ਮਹੱਲੇ ਚੜ੍ਹਨ ਦੀ ਤਿਆਰੀ ਕਰ ਰਹੀਆਂ ਨੇ। ਕੱਲ੍ਹ ਨੂੰ 2 ਤਰੀਕ, 2 ਅਕਤੂਬਰ, ਦੁਸ਼ਹਿਰੇ ਵਾਲਾ ਦਿਨ, ਵੀਰਵਾਰ ਦੇ ਪਵਿੱਤਰ ਦਿਹਾੜੇ ਤੇ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ, ਉੱਥੇ ਸਾਧ ਸੰਗਤ ਜੀ ਮਹੱਲੇ ਖੇਡੇ ਜਾਣੇ ਆ। ਸਵੇਰੇ ਗੁਰਬਾਣੀ ਬ੍ਰਹਮ ਵਿਦਿਆ ਕੇਂਦਰ ਵਿਖੇ, ਬੁੰਗਾ ਸਾਹਿਬ ਵਿਖੇ ਸਵੇਰੇ 7-8 ਵਜੇ ਬਾਣੀ ਦੇ ਜਾਪ ਸ਼ੁਰੂ ਹੋਣਗੇ। ਬਾਣੀ ਦੇ ਜਾਪ ਤੋਂ ਬਾਅਦ ਕੀਰਤਨ ਕਥਾ 2 ਵਜੇ ਤੱਕ ਚੱਲੇਗੀ। ਗੁਰੂ ਕੇ ਲੰਗਰ ਅਤੁੱਟ ਵਰਤਣਗੇ ਅਤੇ ਉਪਰੰਤ ਖਾਲਸਾ ਮਹੱਲੇ ਚੜ੍ਹੇਗਾ। ਸਾਰੀਆਂ ਫੌਜਾਂ ਨੂੰ ਬੇਨਤੀ ਹੈ ਕਿ ਦੁਸ਼ਹਿਰੇ ਦੇ ਮਹੱਲਿਆਂ 'ਚ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਆਪਣਾ ਜਨਮ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।